ਹਾਂਜੀ, ਡਿਊਟ। ਜਿੰਨੀ ਕਰਾਂ ਮੈਂ ਤਾਰੀਫ਼ ਤੇਰੀ ਥੋੜ੍ਹੀ ਨੀ, ਤੂੰ ਤਾਂ ਸਿਖਰ ਦੁਪਹਿਰੇ ਤੋਂ ਵੀ ਗੋਰੀ ਨੀ। ਤੂੰ ਤਾਂ ਸਿਖਰ ਦੁਪਹਿਰੇ ਤੋਂ ਵੀ ਗੋਰੀ ਨੀ, ਤੇ ਮੁੱਖ ਤੇਰਾ ਚੰਦ ਵਰਗਾ। ਤੇਰਾ ਅੱਖਾਂ ਵਿੱਚ ਅੱਖਾਂ ਪਾ ਕੇ ਤੱਕਣਾ ਵੇ ਸੱਪ ਦਿਆ ਡੰਗ ਵਰਗਾ। ਤੇਰਾ ਅੱਖਾਂ ਵਿੱਚ ਅੱਖਾਂ ਪਾ ਕੇ ਤੱਕਣਾ ਵੇ ਸੱਪ ਦਿਆ ਡੰਗ ਵਰਗਾ। ਖੌਰੇ ਸਾਡੇ ਉੱਤੇ ਜਾਦੂ ਕੀ ਤੂੰ ਪਾਇਆ ਵੇ, ਸਾਡਾ ਦਿਲ ਤੇਰੇ ਉੱਤੇ ਕਿਵੇਂ ਆਇਆ ਵੇ। ਸਾਡਾ ਦਿਲ ਤੇਰੇ ਉੱਤੇ ਕਿਵੇਂ ਆਇਆ ਵੇ, ਤੂੰ ਲਾ ਲਈ ਇਸ਼ਕੇ ਦੀ ਚਾਟ ਤੇ। ਅਸੀਂ ਕਬਰਾਂ 'ਚ ਸਿਲੇ ਰਹੇ ਕੱਢਦੇ ਨੀ ਇੱਕ ਤੇਰੀ ਹਾਂ ਵਾਸਤੇ। ਅਸੀਂ ਕਬਰਾਂ 'ਚ ਸਿਲੇ ਰਹੇ ਕੱਢਦੇ ਨੀ ਇੱਕ ਤੇਰੀ ਹਾਂ ਵਾਸਤੇ। ਨੀ ਤੂੰ ਸੱਜਰੀ ਸਵੇਰ ਦੇ ਫੁੱਲਾਂ ਵਾਂਗੂ ਮੁੱਖ ਤੇਰਾ ਰਿਹਾ ਟਹਿਕ ਨੀ। ਕਹਿੰਦਾ ਹੈ, ਸੱਜਰੀ ਸਵੇਰ ਦੇ ਫੁੱਲਾਂ ਵਾਂਗੂ ਮੁੱਖ ਤੇਰਾ ਰਿਹਾ ਟਹਿਕ ਨੀ। ਬਸੰਤ ਬਹਾਰਾਂ ਵਾਂਗੂ ਸੋਹਣੀਏ ਖਿੰਡਾਉਂਦੀ ਫਿਰਦੀ ਤੂੰ ਮਹਿਕ ਨੀ। ਤੇਰਾ ਦਰਸ਼ਨ ਬਿੱਲੋ ਰਾਣੀਏ ਨੀ ਫੁੱਲਾਂ ਦੀ ਸੁਗੰਧ ਵਰਗਾ। ਕਹਿੰਦੀ ਤੇਰਾ ਅੱਖਾਂ ਵਿੱਚ ਅੱਖਾਂ ਪਾ ਕੇ ਤੱਕਣਾ ਵੇ ਸੱਪ ਦਿਆ ਡੰਗ ਵਰਗਾ। ਤੇਰਾ ਅੱਖਾਂ ਵਿੱਚ ਅੱਖਾਂ ਪਾ ਕੇ ਤੱਕਣਾ ਵੇ ਸੱਪ ਦਿਆ ਡੰਗ ਵਰਗਾ। ਪਹਿਲੀ ਤੱਕਣੀ 'ਚ ਦਿਲ ਸਾਡਾ ਮੋਹ ਲਿਆ, ਖੌਰੇ ਕੀ ਜਾਦੂ ਤੇਰੀ ਐਸੇ ਅੱਖ 'ਚ। ਸਾਡੀ ਚੜ੍ਹਦੀ ਜਵਾਨੀ ਨੂੰ ਕੀਲ ਕੇ ਤੂੰ ਕਰ ਲਿਆ ਵੈਰੀਆ ਵੇ ਵੱਸ 'ਚ। ਸਾਡਾ ਦਿਲ ਤੇਰੇ ਉੱਤੇ ਇੰਜ ਮਰਦਾ ਵੇ ਜਿਵੇਂ ਇੱਲ ਮਰੇ ਮਾਸ ਤੇ। ਕਹਿੰਦਾ, ਅਸੀਂ ਕਬਰਾਂ 'ਚ ਸਿਲੇ ਰਹੇ ਕੱਢਦੇ ਨੀ ਇੱਕ ਤੇਰੀ ਹਾਂ ਵਾਸਤੇ। ਅਸੀਂ ਮੜ੍ਹੀਆਂ 'ਚ ਸਿਲੇ ਰਹੇ ਕੱਢਦੇ ਨੀ ਇੱਕ ਤੇਰੀ ਹਾਂ ਵਾਸਤੇ। ਠੀਕ ਹੈ ਵੀਰੇ, ਦੋ ਅੰਤਰੇ ਫੇਰ ਸਹੀ।